ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਹ ਕਹਿਣਾ ਚਾਹੂੰਗੀ ਜੀ, ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਜੀ। ਇਹਦੇ ਨਾਲ ਮੇਰੇ ਪਿੰਡ ਦੇ ਛੇ ਲੋੜਵੰਦਾਂ ਨੂੰ, ਇਹਨਾਂ ਨੂੰ ਵੀਲ ਚੇਅਰਾਂ ਅਤੇ ਕੰਨਾਂ ਦੀਆਂ ਮਸ਼ੀਨਾਂ ਅਤੇ ਕਈ ਲੋੜਵੰਦਾਂ ਦਾ ਸਮਾਨ ਇਹਨਾਂ ਨੂੰ ਮਿਲਿਆ ਜੀ। ਇਹ ਵਿਚਾਰੇ ਬਹੁਤ ਖੁਸ਼ ਹਨ, ਗਰੀਬ ਪਰਿਵਾਰ ਸੀ ਸਰ। ਅਸੀਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਡਾਕਟਰ ਬਲਵੀਰ ਸਰ ਦਾ ਜੀ, ਜਿਨ੍ਹਾਂ ਦੇ ਇਹ ਉਪਰਾਲੇ ਸਦਕਾ ਅਤੇ ਸਰਕਾਰ ਸੀ ਐਮ ਸਰਕਾਰ ਦੇ ਸਦਕਾ ਇਹ ਉਪਰਾਲਾ ਅੱਜ ਪੂਰਾ ਹੋਇਆ ਅਤੇ ਸਾਡੇ ਗਰੀਬ ਪਰਿਵਾਰ ਬਹੁਤ ਖੁਸ਼ ਨੇ ਅਤੇ ਜਿਨ੍ਹਾਂ ਨੂੰ ਇਹ ਸਮਾਨ ਮਿਲਿਆ ਜੀ। ਧੰਨਵਾਦ ਜੀ।
ਦਸ ਲੱਖ ਦੇਣ ਦੀ ਗੱਲ ਕੀਤੀ ਹੈ ਸਰਕਾਰ ਵੱਲੋਂ, ਕੀ ਲੱਗਦਾ ਕਿੰਨਾ ਕੁ ਫਾਇਦਾ ਹੋਊਗਾ?
ਸਰ, ਇਹ ਬਹੁਤ ਵਧੀਆ ਸਕੀਮ ਹੈ ਜੀ। ਅਸੀਂ ਸ਼ਲਾਘਾ ਕਰਦੇ ਹਾਂ ਸਰਕਾਰ ਦੇ ਇਸ ਪੁਆਇੰਟ ਦੇ ਉੱਤੇ ਵੀ ਜਿਹੜਾ ਕਿ ਇਹਨਾਂ ਨੇ ਦਸ ਲੱਖ ਦੀ ਸਕੀਮ ਰੱਖੀ ਅਤੇ ਇਹਦੇ ਨਾਲ ਸਾਡੇ ਗਰੀਬ ਪਰਿਵਾਰਾਂ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਜੀ। ਹਰ ਇੱਕ ਨਾਗਰਿਕ ਨੂੰ ਇਹ ਦਸ ਲੱਖ ਦੀ ਸਕੀਮ ਦਾ ਲਾਭ ਹੋਊਗਾ ਜੀ। ਭਾਰਤ ਮਤਲਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਸੀ ਐਮ ਸਾਹਿਬ ਦਾ ਅਤੇ ਡਾਕਟਰ ਬਲਵੀਰ ਜੀ ਦਾ ਜੀ।
ਇੱਕ ਪਾਸੇ ਇੱਕ ਪਾਸੇ ਕੁਝ ਲੋਕਾਂ ਦਾ ਕਹਿਣਾ ਵੀ ਜਿਹੜੇ ਪੇਸ਼ੈਂਟ ਇਸ ਟਾਈਮ ਮੌਜੂਦਾ ਹਸਪਤਾਲ 'ਚ ਭਰਤੀ ਨੇ, ਵੀ ਜੇ ਉਹਨਾਂ ਨੂੰ ਲਾਗੂ ਕਰ ਦਿੱਤੀ ਜਾਵੇ ਉਹਨਾਂ ਦਾ ਕਾਫੀ ਪੈਸਾ ਬਚ ਜਾਊਗਾ, ਤੁਸੀਂ ਕੀ ਕਹਿੰਦੇ ਹੋ?
ਜੀ ਜੀ ਬਿਲਕੁਲ, ਇਹ ਬਿਲਕੁਲ ਸੱਚਾਈ ਹੈ ਜੀ। ਜੇਕਰ ਇਹ ਜ- ਜਿੰਨਾ ਜਲਦੀ ਇਹ ਸਕੀਮ ਲਾਗੂ ਹੋਊਗੀ ਤੇ ਇਹਦਾ ਮਤਲਬ ਆਮ ਜਨਤਾ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ। ਇਹ ਅਸੀਂ ਸ- ਮਤਲਬ ਸਾਡਾ ਇਹੀ ਕਹਿਣਾ ਅਤੇ ਆਮ ਸਾਰਿਆਂ ਦਾ ਇਹੀ ਕਹਿਣਾ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਸਕੀਮ ਆ ਦਸ ਲੱਖ ਦੀ ਕਾਰਡ ਦੀ ਸਕੀਮ ਆ ਜੀ, ਇਹ ਜਲਦੀ ਤੋਂ ਜਲਦੀ ਲਾਗੂ ਹੋਣੀ ਚਾਹੀਦੀ ਆ ਤਾਂ ਜੋ ਸਾਰੇ ਇਸ ਚੀਜ਼ ਦਾ ਫਾਇਦਾ ਲੈ ਸਕਣ ਜੀ।
ਤੁਸੀਂ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੇ ਹੋ, ਕੀ ਲੱਗਦਾ ਐਮਪੀ ਇਲੈਕਸ਼ਨਾਂ ਲੰਘੀਆਂ, ਜਿਮਨੀ ਚੋਣਾਂ ਵੀ ਲੰਘੀਆਂ, ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀਗਾ ਉਹ ਕਿਹੜਾ ਰਹਿ ਗਿਆ, ਕਿੰਨੇ ਕੁ ਪੂਰੇ ਹੋ ਗਏ ਜੀ?
ਜੀ ਦੇਖੋ, ਵਾਅਦੇ ਤਾਂ ਜਿਹੜੇ ਸਰਕਾਰ ਨੇ ਨਹੀਂ ਵੀ ਕੀਤੇ ਸੀ ਸਰ, ਉਹ ਵੀ ਪੂਰੇ ਹੋ ਚੁੱਕੇ ਨੇ, ਪਰੰਤੂ ਜਿਹੜੇ ਵੀ ਇਹਨਾਂ ਨੇ ਵਾਅਦੇ ਵੀ ਇੱਕ ਦੋ ਜਿਹੜੇ ਅਧੂਰੇ ਰਹਿ ਚੁੱਕੇ ਆ ਜੀ, ਉਹ ਵੀ ਜਲਦੀ ਹੀ ਪੂਰੇ ਕੀਤੇ ਜਾਣਗੇ। ਸਾਨੂੰ ਮਾਣ ਆ ਸੀ ਐਮ ਸਾਹਿਬ 'ਤੇ ਵੀ ਜਿਹੜੇ ਇੱਕ ਦੋ ਪੁਆਇੰਟ ਸਾਡੇ ਵਾਅਦੇ ਰਹਿ ਚੁੱਕੇ ਆ ਸਰਕਾਰ ਦੇ ਜੀ, ਉਹ ਵੀ ਜਲਦੀ ਪੂਰੇ ਹੋਣਗੇ।
ਇੱਕ ਸਰਪੰਚਾਂ ਦੀ ਬਹੁਤ ਵੱਡੀ ਮੰਗ ਸੀ ਮੰਗ ਸੀਗੀ ਕਿ ਸਰਕਾਰ ਭੱਤਾ ਨਹੀਂ ਮਿਲਦਾ ਹੈਗਾ, ਸਰਪੰਚਾਂ ਨੂੰ ਖਰਚਾ ਵੱਧ ਹੋ ਜਾਂਦਾ, ਤੇ ਕੀ ਲੱਗਦਾ ਇਹ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਇਹ ਦੇਖੋ ਜੀ, ਇਹ ਪਾਲਿਸੀਆਂ ਸਰਕਾਰ ਦੀਆਂ ਜੀ, ਉਹਦੇ ਵਿੱਚ ਦੇਖੋ ਇਹ ਟਰਮ ਵਾਈਜ਼ ਟਰਮ ਚੱਲਦਾ ਜੀ। ਹੁਣ ਅਸੀਂ ਸਰਪੰਚ ਬਣੇ ਹਾਂ, ਸਾਡੇ ਤੋਂ ਪਿਛਲੀ ਟਰਮ ਦੇ ਵਿੱਚ ਵੀ ਸਰਪੰਚ ਸੀਗੇ ਜੀ। ਇਹ ਤਾਂ ਹੁਣ ਟਰਮ ਦੇ ਹਿਸਾਬ ਨਾਲ ਜੀ ਸਰਕਾਰ ਦੇ ਭੱਤੇ ਆ ਜੀ, ਇਹ ਮਿਲਣਗੇ, ਜਲਦੀ ਮਿਲਣਗੇ। ਸਾਨੂੰ ਉਮੀਦ ਆ ਵੀ ਸਰਕਾਰ ਸਾਨੂੰ ਸਾਡੇ ਭੱਤੇ ਦਊਗੀ ਅਤੇ ਜਿਹੜੀਆਂ ਅਸੀਂ ਆਪਣੀਆਂ ਡਿਊਟੀਆਂ ਕਰਦੇ ਹਾਂ, ਸਾਨੂੰ ਡਿਊਟੀਆਂ ਦੇ ਭੱਤੇ ਜ਼ਰੂਰ ਮਿਲਣਗੇ ਜੀ।
ਹਾਂ, ਜਿਹੜੇ ਪਿੰਡ ਦੇ ਲੋਕਾਂ ਨਾਲ ਵਾਅਦੇ ਕੀਤਾ ਸੀਗਾ ਤੁਸੀਂ ਜਿੱਤ ਕੇ ਆਏ ਹੋ, ਉਹਨਾਂ ਨੂੰ ਕਿੰਨੇ ਕੁ ਵਾਅਦੇ ਪੂਰੇ ਕਰਦੇ ਹੋ?
ਜਿੰਨੀ ਮੈਨੇਜਮੈਂਟ ਟੀਮ ਹੈ ਜੀ, ਉਹਨਾਂ ਨੂੰ ਬੇਨਤੀ ਹੈ ਆਪਣੀ ਆਪਣੀ ਡਿਊਟੀਆਂ ਲੈ ਲਓ। ਡਿਊਟੀਆਂ ਦੇ ਉੱਤੇ ਕੋਈ ਵੀ ਸਾਥੀ ਨਹੀਂ ਦਿਖ ਰਿਹਾ ਜੀ ਮੈਨੇਜਮੈਂਟ ਦਾ।
ਜੀ ਪਿੰਡ ਦੇ ਵਿੱਚ ਜੀ ਜੋ ਕਿ ਸਾਡੇ ਸੱਤਰ ਸਾਲਾਂ ਤੋਂ ਕੰਮ ਨਹੀਂ ਹੋ ਰਹੇ ਸੀ ਸਰ, ਉਹ ਮਤਲਬ ਇਸ ਸਰਕਾਰ ਨੇ ਪੂਰੇ ਕੀਤੇ ਆ, ਜਿਸ ਦੇ ਵਿੱਚ ਹੁਣ ਜਿਵੇਂ ਅਸੀਂ ਦੇਖ ਰਹੇ ਹਾਂ ਸਾਡੇ ਪਿੰਡ ਦੇ ਵਿੱਚ ਦੋ ਮਹੀਨਿਆਂ ਦੇ ਵਿੱਚ ਜੀ ਛੇ ਤੋਂ ਸੱਤ ਵਿਕਾਸ ਕਾਰਜ ਪੂਰੇ ਹੋ ਚੁੱਕੇ ਆ ਜੀ।
ਮੇਰੀ ਬੇਨਤੀ ਹੈ ਜੀ, ਆਪਣੀਆਂ ਆਪਣੀਆਂ ਡਿਊਟੀਆਂ ਲੈ ਲਓ। ਪਾਲੀ ਜੀ ਦਿਖ ਰਹੇ ਨੇ ਸਿਰਫ, ਬਾਕੀ ਬੰਦੇ ਕਿੱਥੇ ਆ? ਮੋਹਿਤ ਜੀ, ਡਿਊਟੀ ਕਿੱਥੇ?